ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਧ ਪ੍ਰਦੇਸ਼ ਦੇ ਵਿੱਚ ਗੁਣਾ ਜ਼ਿਲ੍ਹਾ ਤੇ ਜਿਹੜਾ ਇਹ ਗੁਰਦੁਆਰਾ ਹੈ ਦੁੱਖ ਨਿਵਾਰਨ ਸਾਹਿਬ, ਇਹ ਇੱਧਰ ਇਹਨੂੰ ਚਿੰਤਾਹਰਨ ਵੀ ਕਹਿੰਦੇ ਲੋਕ ਸਾਰੇ ਹਿੰਦੀ ਦੇ ਵਿੱਚ। ਇਸ ਸਥਾਨ ਤੇ ਸਾਡੇ ਕਪੂਰਥਲੇ ਰਾਤ ਸੰਗਤ ਆਈ ਹੈ। ਉਹਨਾਂ ਸੰਗਤ ਦੇ ਆਉਣ ਤੇ ਇੱਥੇ ਉਹਨਾਂ ਦੀ ਗੱਡੀ ਦੀ ਥੋੜ੍ਹੀ ਖਰਾਬੀ ਪਈ, ਰਾਤ ਦਾ ਉਹਨਾਂ ਨੇ ਪੜਾਅ ਕੀਤਾ। ਅੱਜ ਸਵੇਰੇ ਬੱਚੇ ਨੇ ਆਖਿਆ ਵੀ ਅਸੀਂ ਇੱਥੋਂ ਦੀ ਵੀਡੀਓ ਭਰ ਕੇ ਕਰਨੀ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਪੰਜਾਬੀ ਲੋਕਾਂ ਨੂੰ ਸੰਦੇਸ਼ ਦਿੰਦਾ ਵੀ ਕੋਈ ਵੀ ਭੈਣ ਭਰਾ ਪੰਜਾਬ ਤੋਂ ਆਵੇ ਤੇ ਇਹ ਗੁਰਦੁਆਰਾ ਚਿੰਤਾਹਰਨ ਵਿਖੇ ਸਾਰੇ ਇੱਥੇ ਹਾਜ਼ਰੀ ਭਰ ਕੇ ਜਾਣ। ਇਹ ਗੁਰਦੁਆਰਾ ਬਾਬਾ ਸੋਹਣ ਸਿੰਘ ਸੱਚਖੰਡ ਵਾਸੀ, ਉਹਨਾਂ ਨੇ ਆਪਦੇ ਕਰਮ ਕਰਮਾਂ ਤੋਂ ਲੈ ਕੇ ਜਿਹਨਾਂ 3 ਵਾਰੀ ਪੈਦਲ ਯਾਤਰਾ ਕੀਤੀ, ਉਹਨਾਂ ਨੇ ਯਾਤਰਾ ਤੇ ਸਫਲ ਇਹ ਅੱਜ ਸਾਨੂੰ ਭਾਗ ਲੱਗੇ ਨੇ। ਉਸ ਤੋਂ ਬਾਅਦ ਬਾਬਾ ਤੈਲ ਸਿੰਘ ਜੀ ਮਹਾਂਪੁਰਖ ਸੱਚਖੰਡ ਵਾਸੀ, ਉਹਨਾਂ ਨੇ ਵੀ ਇੱਥੇ ਆਣ ਕੇ ਕਰ ਕਮਲਾਂ ਦੇ ਨਾਲ ਆਪਣੀਆਂ ਸੇਵਾਵਾਂ ਸ਼ੁਰੂ ਕੀਤੀਆਂ। ਮੌਜੂਦਾ ਮੁਖੀ ਮਹਾਂਪੁਰਖ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਦੀ ਕਾਰ ਦੇਖ ਰੇਖ ਦੀ ਕਾਰ ਸੇਵਾ ਚੱਲ ਰਹੀ ਹੈ। ਦਾਸ ਸ਼ੇਰ ਸਿੰਘ ਇੱਥੇ ਸੇਵਾ ਦੀ ਉਹਨਾਂ ਦੀ ਡਿਊਟੀ ਲਾਈ ਹੈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲੇ ਗੁਰਦੁਆਰਾ ਜਿਹੜਾ ਦੁੱਖ ਨਿਵਾਰਨ ਹੈ, ਇੱਥੇ ਜਦੋਂ ਵੀ ਦੁਸਹਿਰਾ ਹੁੰਦਾ ਉਦੋਂ ਸਾਰੀਆਂ ਜਿੰਨੀਆਂ ਜਥੇਬੰਦੀਆਂ ਮਹਾਂਪੁਰਖਾਂ ਦੀਆਂ ਹੁੰਦੀਆਂ ਨੇ, ਦਲ ਪੰਥ ਜਿੰਨੇ ਵੀ ਆ, ਸਾਰੇ ਪਹਿਲਾਂ ਇੱਥੇ ਆਣ ਕੇ ਪੜਾਅ ਕਰਦੇ ਨੇ, ਆਉਂਦੇ ਵੀ ਕਰਦੇ ਨੇ, ਜਾਂਦੇ ਵੀ ਕਰਦੇ ਨੇ। ਤੇ ਮਹਾਂਪੁਰਖਾਂ ਨੇ ਇਸ ਸਥਾਨ ਨੂੰ ਇਸ ਕਰਕੇ ਭਾਗ ਲਾਏ ਸੀ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਗੁਰਦੁਆਰੇ ਲਾਗੇ ਨਹੀਂ ਸੀ ਹੁੰਦੇ, ਦੂਰ ਦਰੇਡੇ ਤੋਂ ਸੰਗਤਾਂ ਤੁਰਦੀਆਂ ਸਨ, ਕਿਸੇ ਨੂੰ ਜਲ ਪਾਣੀ ਨਹੀਂ ਸੀ ਮਿਲਦਾ ਤੇ ਰਾਹਾਂ ਦੇ ਵਿੱਚ ਪੜਾਅ ਕੋਈ ਨਹੀਂ ਹੁੰਦਾ। ਤੇ ਮਹਾਂਪੁਰਖਾਂ ਨੇ ਸੰਗਤ ਦੀ ਗੱਲ ਨੂੰ ਵੇਖ ਕੇ ਛਾਉਣੀ ਦੀ ਤਬਦੀਲ, ਛਾਉਣੀ ਦੇ ਹਿਸਾਬ ਦੇ ਬਣਾਏ, ਮਹਾਂਪੁਰਖਾਂ ਨੇ ਬਣਾਇਆ। ਜਦੋਂ ਵੀ ਮਹਾਂਪੁਰਖ ਇੱਥੇ ਆਉਂਦੇ ਨੇ, ਉਹ ਪੜਾਅ ਕਰਦੇ ਨੇ। ਆਈਆਂ ਸੰਗਤਾਂ ਨੂੰ ਇੱਥੇ 24 ਘੰਟੇ ਜਲ ਪਾਣੀ ਕੋ ਰਾਤ ਨੂੰ ਦਿਨੇ ਜਿੰਨਾ ਵੀ ਆਵੇ, ਹਰ ਇੱਕ ਨੂੰ ਜਲ ਪਾਣੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਛਕਾਇਆ ਜਾਂਦਾ ਹੈ। ਇਹ ਮਹਾਂਪੁਰਖਾਂ ਨੇ, ਬਾਬਾ ਅਵਤਾਰ ਸਿੰਘ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿੱਥੇ ਕਿਤੇ ਵੀ ਗੁਰਦੁਆਰੇ ਸਾਹਿਬ ਨੂੰ ਉੱਥੇ 24 ਘੰਟੇ ਲੰਗਰ ਚੱਲਣਾ ਚਾਹੀਦਾ। ਨਾਲ ਸੰਗਤਾਂ ਦੇ ਰਾਤ ਨੂੰ ਰਹਿਣ ਵਾਸਤੇ ਇਹ ਸਾਹਮਣੇ 5 ਕਮਰੇ ਬਣੇ ਨੇ। ਇਹਨਾਂ 5 ਕਮਰਿਆਂ ਦੇ ਵਿੱਚ ਸੰਗਤਾਂ ਨੂੰ ਆਰਾਮ ਕਰਨ ਵਾਸਤੇ ਬੈੱਡ ਵੀ, ਮੰਜੇ ਵੀ ਲੱਗੇ ਨੇ, ਨਾਲ ਬਿਸਤਰੇ ਵੀ ਨਵੇਂ ਬਣਾ ਕੇ ਦਿੱਤੇ ਗਏ ਨੇ। ਇਸੇ ਤਰ੍ਹਾਂ ਕੋਈ ਜਲ ਪਾਣੀ ਜਿਸ ਤਰ੍ਹਾਂ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਨੂੰ ਬਖਸ਼ਿਸ਼ ਕਰਦੇ ਨੇ, ਉਸ ਤਰ੍ਹਾਂ ਕਰਦੇ ਨੇ। ਇਹਦੇ ਨਾਲ ਨਾਲ ਅਸੀਂ ਆਪਣੇ ਇਹ ਜਿਹੜਾ ਲੰਗਰ ਹਾਲ ਹੈ, ਇਹ ਲੰਗਰ ਹਾਲ ਜਿਹੜਾ ਸਾਡਾ ਸੀ, ਇਹਨੂੰ ਇਹ ਜਦੋਂ ਦਾ ਬਣਿਆ ਇਹ ਲੰਗਰ ਹਾਲ, ਉਦੋਂ ਤੋਂ ਲੈ ਕੇ ਆ ਪਹਿਲਾਂ ਦੀ ਇਹ ਹਾਲਤ ਆ, ਇਹ ਤਾਂ ਪਹਿਲਾਂ ਦੀ ਹਾਲਤ ਇਹ ਆ। ਹੁਣ ਮਹਾਂਪੁਰਖਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ ਤੇ ਇਹਨੂੰ ਪਲਸਤਰ ਕਰਕੇ, ਪਹਿਲਾਂ ਵੈਰਗ ਦਾ ਕੀਤਾ, ਫਿਰ ਪਲਸਤਰ ਕਰਕੇ, ਤੇ ਇਸ ਤੋਂ ਬਾਅਦ ਨਾਲ ਨਾਲ ਹੀ ਮਹਾਰਾਜ ਕਿਰਪਾ ਕਰੇ ਤੇ ਆਹ ਪਿਛਲੇ ਦਿਨ ਜਿਹੜਾ ਇਹ ਲੰਗਰ ਹਾਲ ਜਿਹੜਾ ਅੰਦਰ ਲੰਗਰ ਸਾਡਾ ਪੱਕਦਾ ਸੀ, ਉਸ ਲੰਗਰ ਹਾਲ ਨੂੰ ਇਧਰਲੇ ਬਾਹਰਲੇ ਬੰਨੇ ਆਪਣੇ ਜਾ ਕੇ ਤੇ ਇੱਧਰ ਲੋਹ ਮਾਤਾ ਦੀ ਜਿਹੜੀ ਇਹ ਸੇਵਾ ਦਾ ਅਜੇ ਲੋਹ ਦੀ ਫੋਟੋ ਨਾ ਲਿਓ, ਨਾ ਲਿਓ ਜੀ। ਤੇ ਇਹ ਸਾਰਾ ਜਿਹੜਾ ਵਾ ਮਤਲਬ ਅਸੀਂ ਇੱਥੇ ਸ਼ੈੱਡ ਬਣਾ ਕੇ ਇੱਥੇ ਵਿੱਚ ਲੰਗਰ ਪਾਣੀ ਪੱਕਣ ਦਾ ਤੇ ਇਧਰ ਹੀ ਪ੍ਰੋਗਰਾਮ ਕਰਾਂਗੇ। ਆਹ ਜਿਹੜੇ ਕਮਰੇ ਸਨ, ਇਹਨਾਂ ਕਮਰਿਆਂ ਦੇ ਵਿੱਚ ਜਿੱਥੇ ਵਿੱਚ ਹੁਣ ਆਹ ਜਿਹੜੇ ਪੇਟੀਆਂ ਇਹਨਾਂ ਦੇ 50 ਬਿਸਤਰੇ ਤਿਆਰ ਕਰਕੇ ਰੱਖੇ ਗਏ ਨੇ। ਆ ਕੱਢ ਕੇ ਇਹਦੇ ਵਿੱਚ ਵਾਇਰਿੰਗ ਕਰਤੀ ਹੈ। ਵਾਇਰਿੰਗ ਤੋਂ ਬਾਅਦ ਉਹਨੇ ਇਹਨੂੰ ਪਲਸਤਰ ਕਰਕੇ ਇਹ 'ਚ ਵੀ ਜਦੋਂ ਬੀਬੀਆਂ ਭੈਣਾਂ ਜਾਂ ਕੋਈ ਯਾਤਰੂ ਆਊਗਾ, ਉਹਨਾਂ ਦੇ ਰਹਿਣ ਵਾਸਤੇ ਇਹਨਾਂ ਪ੍ਰੋਗਰਾਮ ਕੀਤਾ। ਬਾਹਰਲੀ ਕਾਰ ਸੇਵਾ ਜਿਹੜੀ ਆ ਉਹ ਚੱਲ ਹੀ ਰਹੀ ਜੇ, ਤੁਸੀਂ ਦੇਖ ਰਹੇ ਜੇ। ਗੁਰੂ ਮਹਾਰਾਜ ਕਿਰਪਾ ਕਰਨ। ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਸੰਗਤ ਨੇ ਆਣ ਕੇ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਦੇ ਮਨ ਦੇ ਵਿੱਚ ਸਿੱਖਾਂ ਦੇ ਚਾਅ ਆ ਕਿ ਅਸੀਂ ਵੀ ਆਪਣੇ ਜਿਹੜੇ ਸਾਡੇ ਇੱਥੇ ਗੁਰਮੁਖ ਪਿਆਰੇ ਭਾਈ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਆਪਣਾ ਸੰਪਰਕ ਬਣਾਈਏ ਤੇ ਅਸੀਂ ਵੀ ਜਾ ਕੇ ਦੱਸੀਏ ਵੀ ਪੰਜਾਬੀ ਜਿਹੜੇ ਭੈਣ ਭਰਾ ਆਪਣੇ ਬਾਹਰ ਰਹਿੰਦੇ ਨੇ, ਉਹਨਾਂ ਦੇ ਵਾਸਤੇ ਸਾਡੇ ਇੱਥੇ ਕੀ ਕੀ ਪ੍ਰਬੰਧ ਕੀਤੇ ਆ। ਇਹ ਮਹਾਂਪੁਰਖਾਂ ਦੀ ਸਾਰੀ ਦੇਣ ਹੈ। ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਨੇ, ਇਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਨਾਲ ਇਹ ਜਿਹੜੀਆਂ ਸੇਵਾਵਾਂ ਲਾਈਆਂ। ਆਹ ਜਿਹੜੀ ਬਾਉਂਡਰੀ ਬਣਾਤੀ ਹੈ, ਇਹਦੇ ਵਿੱਚ ਇਦੋਂ ਬਾਹਰ ਬਾਹਰ ਕੰਬਾਈਨਾਂ, ਗੱਡੀਆਂ, ਟਰੱਕ ਜੋ ਵੀ ਕੋਈ ਆਉਂਦੇ ਆ, ਇਹ ਕਰਾਉਂਦੇ ਹਨ। ਇਸ ਤੋਂ ਬਾਅਦ ਜਿਹੜਾ ਆ ਸਾਰਾ ਪ੍ਰੋਗਰਾਮ ਆ, ਇਧਰ ਗੁਰੂ ਕਾ ਲੰਗਰ ਹੈ। ਇਹ ਗੁਰੂ ਕੇ ਲੰਗਰ ਜਿਹੜੇ ਆ ਉਧਰ ਚੱਲਦਾ ਹੈ। ਇਹ ਵਿਵੇਕ ਦਾ ਲੰਗਰ ਹੈ, ਮਹਾਂਪੁਰਖਾਂ ਵੱਲੋਂ ਚਲਾਇਆ ਗਿਆ। ਇਹ ਨਿਸ਼ਾਨ ਸਾਹਿਬ ਜਿਹੜਾ ਦਰਸਾ ਰਿਹਾ ਹੈ ਕਿ ਇੱਥੇ ਗੁਰਦੁਆਰੇ ਦੀ ਨਿਸ਼ਾਨੀ ਜਿਹੜੀ ਧਰਮ ਚਿੰਤਾ ਦਾ ਹੈ, ਉਹ ਪਰਲੇ ਬੰਨੇ ਜਿਹੜਾ ਸਾਹਮਣਾ ਹੈ ਉਹ ਵਿਵੇਕ ਦਾ ਲੰਗਰ ਹੈ। ਵਿਵੇਕ ਦੇ ਲੰਗਰ ਦੇ ਉੱਤੇ ਮਹਾਂਪੁਰਖਾਂ ਵੱਲੋਂ ਇਹ ਪ੍ਰੋਗਰਾਮ ਚਲਾ। ਆਹ ਸਾਰੀ ਬਾਉਂਡਰੀ ਬਣਾ ਕੇ ਇੰਨੀ ਕੁ ਸੇਵਾਵਾਂ ਜਿਹੜੀਆਂ ਮਹਾਂਪੁਰਖਾਂ ਨੇ ਕੀਤੀਆਂ ਨੇ, ਬਖਸ਼ਿਸ਼ ਕੀਤੀਆਂ ਨੇ, ਇਹ ਦਾਸ ਸੇਵਾ ਕਰ ਰਿਹਾ ਹੈ। ਕਪੂਰਥਲੇ ਦੀ ਸੰਗਤ ਜਿੰਨੀ ਵੀ, ਕੱਲ੍ਹ ਰਾਤੀ ਵੀ ਸੰਗਤ ਤਰਨਤਾਰਨ ਤੋਂ ਆਏ ਸਨ। ਹਰ ਰੋਜ਼ ਇੱਕ ਦੋ ਦਿਨ ਛੱਡ ਛੱਡ ਕੇ ਪੰਜਾਬ ਤੋਂ ਕੋਈ ਨਾ ਕੋਈ ਸੰਗਤ ਇੱਥੇ ਆਣ ਕੇ ਦਰਸ਼ਨ ਦਿਦਾਰੇ ਕਰਕੇ ਜਾਂਦੀ। ਕੋਈ ਜਿੰਨੀ ਕੁ ਸੇਵਾ ਪਰਮੇਸ਼ਰ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਉਹ ਜਲ ਪਾਣੀ ਸੰਗਤਾਂ ਨੂੰ ਛਕਾਇਆ ਜਾਂਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨ ਮਹਾਰਾਜ ਸੱਚੇ ਪਾਤਸ਼ਾਹ ਤੇ ਚਰਨਾਂ 'ਚ ਅਰਦਾਸ ਹੀ ਮਹਾਰਾਜ ਨਾਲ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਿਓ ਜੀ। ਤੇ ਗੁਰੂ ਮਹਾਰਾਜ ਆਪਦੇ ਚਰਨਾਂ ਦਾਸ ਬੇਨਤੀ ਹੈ, ਲੋਹ ਲੰਗਰ ਮਹਾਰਾਜ ਇਸ ਤਰ੍ਹਾਂ ਤਪ ਜੀ ਦੇ ਤਪਦੇ ਰਹਿਣ ਤੇ ਗੁਰੂ ਕੇ ਪਿਆਰੇ ਆਣ ਕੇ ਲੰਗਰ ਪਾਣੀ ਛਕ ਕੇ ਤੇ ਗੁਰੂ ਕੀਆਂ ਸੇਵਾਵਾਂ ਦੀ ਯਾਤਰਾ ਕਰਦੇ ਰਹਿਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਜਿਹੜੀ ਸੇਵਾ ਜਿਹੜੀ ਹੈ, ਇਹ ਸਤਿਕਾਰਯੋਗ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਉਹ ਆਪਣੇ ਕਰ ਕਮਲਾਂ ਦੇ ਨਾਲ ਦਾਸਾਂ ਤੋਂ ਕਰਾ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਤੇ ਹਰ ਮੈਦਾਨ ਫਤਿਹ ਬਖਸ਼ਣ। ਇਹ ਤਰ੍ਹਾਂ ਦਲ ਪੰਥ ਚੜ੍ਹਦੀ ਕਲਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ।